ਹੋ ਕੇ ਇਸ ਚੀਜ਼ ਨੂੰ ਸਦਾ ਲਈ ਖਤਮ ਕਰਨ ਲਈ। ਸੋ ਜਿਹੜਾ ਹੁਣ ਇਹ ਯੁੱਧ ਨਸ਼ਿਆਂ ਵਿਰੁੱਧ ਜੋ ਕਿ ਇੱਕ ਫਰਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਕੀਤਾ ਗਿਆ ਸੀ, ਜਿਹੜਾ ਕਿ ਅੱਜ ਅਠਾਈ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਅੱਜ ਆਪਾਂ ਬੈਠੇ ਆਂ, ਉਹਦੇ ਵਿੱਚ ਮੈਂ ਤੁਹਾਨੂੰ ਕੁਝ ਆਂਕੜੇ ਦੱਸਣੇ ਚਾਹੁੰਦਾ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕਿੱਡੇ ਕਿੱਡੇ ਕੰਮ ਕੀਤੇ ਨੇ ਔਰ ਕੀ ਕੀ ਆਂਕੜੇ ਨੇ ਜਿਹੜੇ ਔਨ ਰਿਕਾਰਡ ਨੇ। ਸਭ ਤੋਂ ਪਹਿਲਾਂ ਜਿਹੜੇ ਐਨਡੀਪੀਐਸ ਐਕਟ ਦੇ, ਨਸ਼ੇ ਵਾਲੇ ਐਕਟ ਦੇ ਜਿਹੜੇ ਕੇਸ ਨੇ, ਉਹਦੇ ਅੰਡਰ ਚੌਵੀ ਸੌ ਤਰਤਾਲੀ ਐਫ ਆਈ ਆਰ ਲੌਜ ਕੀਤੀਆਂ ਗਈਆਂ ਨੇ ਹੁਣ ਤੱਕ। ਤੇ ਇਸੇ ਦੇ ਚੱਲਦੇ ਜਿਹੜੇ ਬੰਦੇ ਅਰੈਸਟ ਕੀਤੇ ਗਏ ਨੇ, ਜਿਹੜੇ ਬੰਦੇ ਅਰੈਸਟ ਕੀਤੇ ਗਏ ਨੇ, ਬਿਆਲੀ ਸੌ ਅਠਾਰਾਂ ਇਹਦੇ ਵਿੱਚ ਕਿਊਮੂਲੇਟਿਵ ਅਰੈਸਟ ਹੋਈਆਂ ਨੇ। ਤੇ ਇਸੇ ਦੇ ਚੱਲਦੇ ਜਿਹੜੇ ਸਮਗਲਰ, ਜਿਹੜੇ ਨਸ਼ੇ ਦੇ ਸਮਗਲਰ, ਜਿਹੜੇ ਨਸ਼ੇ ਦਾ ਧੰਦਾ ਕਰਨ ਵਾਲੇ, ਜਿਹੜੇ ਜਦੋਂ ਪੁਲਿਸ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਜਿਨ੍ਹਾਂ ਨੇ ਪੁਲਿਸ ਦਾ ਵਿਰੋਧ ਕੀਤਾ, ਅੱਗੇ ਭੱਜੇ ਜਾਂ ਉਹਨਾਂ ਨੇ ਪਲਟ ਕੇ ਪੁਲਿਸ ਦੇ ਉੱਤੇ ਵਾਰ ਕੀਤਾ, ਤਾਂ ਉਸ ਦੇ ਤਹਿਤ ਇਕਵੰਜਾ ਬੰਦੇ ਇਸ ਕੇਸ ਦੇ ਵਿੱਚ ਪੁਲਿਸ ਦੀ ਡਿਫੈਂਸ ਦੇ ਵਿੱਚ ਇਕਵੰਜਾ ਬੰਦੇ ਟੋਟਲ ਹੁਣ ਤੱਕ ਇੰਜਰਡ ਹੋਏ ਨੇ। ਤੇ ਜਿੱਥੇ ਤੱਕ ਗੱਲ ਕਹੀਏ ਡਿਮੋਲਿਸ਼ਿੰਗ ਦੀ, ਚੌਵੀ ਦੋ ਦੋ ਹਜ਼ਾਰ ਪੱਚੀ ਤੋਂ ਇਹ ਨਸ਼ੇ ਦੇ ਸੌਦਾਗਰਾਂ ਦੇ ਜਿਹੜੇ ਘਰ ਨੇ ਇਹ ਢਹਿ ਰਹੇ ਨੇ। ਹੁਣ ਕੋਈ ਪੁੱਛੂਗਾ ਘਰ ਕਿ ਢਹਿ ਕਿਵੇਂ ਰਹੇ ਨੇ? ਜਿਹੜੇ ਇਹ ਨਸ਼ੇ ਦੇ ਸੌਦਾਗਰਾਂ ਨੇ ਜਿਹੜੇ ਆਮ ਭੋਲੇ ਭਾਲੇ ਬੱਚੇ, Punjab ਦੇ ਬੱਚਿਆਂ ਦੇ ਸਿਆਹੀ, ਜਿਹੜੀ ਖੂਨ ਦੀ ਸਿਆਹੀ ਹੈ, ਉਹਦੇ ਨਾਲ ਜਿਹੜੀਆਂ ਇਹਨਾਂ ਨੇ ਆਪਣੇ ਘਰਾਂ ਦੀਆਂ, ਮਕਾਨਾਂ ਦੀਆਂ ਰਜਿਸਟਰੀਆਂ ਲਿਖੀਆਂ ਨੇ, ਉਹ ਰਜਿਸਟਰੀਆਂ ਨਹੀਂ ਰਹਿਣ ਦੇਣੀਆਂ, ਇਹ ਸਰਕਾਰ ਦਾ ਫੈਸਲਾ ਸੀ। ਕਿਉਂਕਿ ਉਹ ਕੱਲੀਆਂ ਰਜਿਸਟਰੀਆਂ ਹੀ ਗਲਤ ਨਹੀਂ, ਬਹੁਤੇ ਸਾਰਿਆਂ ਨੇ ਇਹਨਾਂ ਨੇ ਸਾਰੇ ਬਾਇਲਾਜ਼ ਨੂੰ ਵਾਇਲੇਟ ਕਰਦੇ ਹੋਏ ਉਹ ਕੁਝ ਪੰਚਾਇਤੀ ਜਗ੍ਹਾ ਦੇ ਉੱਤੇ, ਸ਼ਾਮਲਾਟ ਜਗ੍ਹਾ ਦੇ ਉੱਤੇ ਕਬਜ਼ੇ ਕਰਕੇ ਪਾਪ ਦੀ ਕਮਾਈ ਦੇ ਨਾਲ ਮਕਾਨ ਬਣਾਏ ਨੇ। ਕਿਸੇ ਨੇ ਕੋਈ ਪਰਮਿਸ਼ਨਾਂ ਨਹੀਂ ਲਿੱਤੀਆਂ, ਕਿਸੇ ਦੇ ਨਕਸ਼ੇ ਪਾਸ ਨਹੀਂ। ਸੋ ਅਸੀਂ ਬਿਲਕੁਲ ਥੋਰੋ ਪ੍ਰੋਸੈਸ ਮਾਣਯੋਗ ਕੋਰਟ ਦੇ ਆਦੇਸ਼ਾਂ ਨੂੰ ਮੰਨਦੇ ਹੋਏ, ਪ੍ਰੋਪਰ ਇਹਨਾਂ ਨੂੰ ਨੋਟਿਸ ਸਰਵ ਕਰਦੇ ਹੋਏ, ਤੇ ਜਦੋਂ ਅਸੀਂ ਇਹਨਾਂ ਦੇ ਡਿਮੋਲਿਸ਼ਿੰਗ ਦੀ ਜਿਹੜੀ ਪ੍ਰਤੀਕਿਰਿਆ ਉਹ ਜਾਰੀ ਰੱਖੀ ਹੋਈ ਹੈ, ਤੋ ਜਿਹਦੇ ਚੱਲਦੇ ਹੋਏ ਹੁਣ ਤੱਕ ਟੋਟਲ ਉਣਤਾਲੀ ਉਣੰਜਾ ਉਣੰਜਾ ਘਰ ਜਿਹੜੇ ਇਹ ਡਰੱਗ ਪੈਡਲਰਸ ਦੇ ਨੇ ਹੁਣ ਤੱਕ ਡਿਮੋਲਿਸ਼ ਹੋ ਚੁੱਕੇ ਨੇ। ਤੇ ਜਿਹੜੀ ਇਹਦੇ ਚੋਂ ਨਸ਼ੇ ਦੀ ਖੇਪ, ਜਿਹੜੀ ਨਸ਼ੇ ਦੀ ਵੱਡੀ ਖੇਪ ਇਹਨਾਂ ਦੇ ਕੋਲੋਂ ਜਿਹੜੀ ਫੜੀ ਗਈ ਹੈ, ਜਦੋਂ ਇਹਨਾਂ ਤੇ ਕਾਰਵਾਈ ਹੋਈ, ਇਹਨਾਂ ਦੇ ਘਰਾਂ ਦੀ ਚੈਕਿੰਗ ਹੋਈ, ਜਦੋਂ ਕਾਸੋ ਆਪਰੇਸ਼ਨ ਪੁਲਿਸ ਨੇ ਚਲਾਏ, ਉਸ ਕਾਸੋ ਆਪਰੇਸ਼ਨ ਦੇ ਦੌਰਾਨ, ਸਰਚਿੰਗ ਦੇ ਦੌਰਾਨ ਜਿਹੜੀ ਹੁਣ ਤੱਕ ਟੋਟਲ ਜਾਣੀ ਕਿ ਇਹਨਾਂ ਤੋਂ ਪਾਈ ਗਈ ਹੈ, ਜਿਹਦੇ ਵਿੱਚ ਹੈਰੋਇਨ ਇੱਕ ਸੌ ਉਣੰਜਾ ਕਿਲੋ ਤਿੰਨ ਸੌ ਛੇ ਗ੍ਰਾਮ, ਪੋਪੀ ਹਸਕ ਜਿਹਨੂੰ ਆਪਾਂ ਭੁੱਕੀ ਕਹਿ ਦਿੰਦੇ ਆ, ਇਹਦੇ ਚ ਦੋ ਹਜ਼ਾਰ ਗਿਆਰਾਂ ਕਿਲੋ ਇੱਕ ਸੌ ਛੱਤੀ ਗ੍ਰਾਮ ਓਪੀਅਮ ਫੀਮ, ਸਤਾਸੀ ਕਿਲੋ ਪੰਜ ਸੌ ਇਕਵੰਜਾ ਗ੍ਰਾਮ ਗਾਂਜਾ, ਚੌਂਤੀ ਕਿਲੋ ਦੋ ਸੌ ਚੁਤਾਲੀ ਗ੍ਰਾਮ ਚਰਸ, ਛੇ ਕਿਲੋ ਤਿੰਨ ਸੌ ਉਣਾਨਵੇਂ ਗ੍ਰਾਮ ਕੈਬਲੇਟ, ਜਿਹੜੇ ਟੈਬਲੇਟਸ ਤੇ ਕੈਪਸੂਲ ਨੇ, ਗੋਲੀਆਂ, ਟੈਬਲੇਟ, ਕੈਪਸੂਲਸ ਅੱਠ ਲੱਖ ਛੇ ਹਜ਼ਾਰ ਤਿੰਨ ਸੌ ਸੱਤਰ, ਲਾਹਣ ਜਿਹੜੀ ਇਲਿਸਿਟ ਲੀਕਰ ਜਿਹੜੀ ਲਾਹਣ ਹੈ ਸਤਾਰਾਂ ਸੌ ਤੇਤੀ ਲੀਟਰ, ਤੇ ਬੋਤਲਾਂ 'ਚ ਗੱਲ ਕਰੀਏ ਚਾਰ ਸੌ ਅਠਾਨਵੇਂ ਬੋਤਲਾਂ। ਤੇ ਡਰੱਗ ਮਨੀ ਜਿਹੜੀ ਇਹਨਾਂ ਦੇ ਕੋਲੋਂ ਮਨੀ ਪੈਸਾ ਬਰਾਮਦ ਹੋਇਆ, ਜਿਹੜਾ ਲੋਕਾਂ ਦੇ ਧੀਆਂ ਪੁੱਤਾਂ ਨੂੰ ਉਜਾੜ ਕੇ ਇਹਨਾਂ ਨੇ ਪੈਸਾ ਕਮਾਇਆ ਸੀ, ਉਹ ਹੁਣ ਤੱਕ ਪੰਜ ਕਰੋੜ ਤਿਰਾਸੀ ਲੱਖ ਤੇਤੀ ਹਜ਼ਾਰ ਸੱਤ ਸੌ ਪੰਜ ਰੁਪਏ। ਤੇ ਇੰਜੈਕਸ਼ਨ ਜਿਹੜੇ ਟੀਕੇ ਰਿਕਵਰ ਹੋਏ ਨੇ ਹੁਣ ਤੱਕ ਪੰਜ ਸੌ ਚੌਦਾਂ, ਇੰਟੌਕਸੀਕੈਂਟ ਪਾਊਡਰ ਨੌਂ ਕਿਲੋ ਇੱਕੀ ਗ੍ਰਾਮ, ਐਕਟਿਵਾ ਮੋਟਰਸਾਈਕਲ ਤੇ ਸਕੂਟਰ ਮੋਟਰਸਾਈਕਲ ਐਕਟਿਵਾ ਜਿਹੜੇ ਕਿ ਇਸ ਨਸ਼ੇ ਦੇ ਸਮਗਲਰ ਇਹ ਯੂਜ਼ ਕਰਦੇ ਸੀਗੇ, ਕਿਸੇ ਦੀ ਚੇਨੀ ਖਿੱਚਣੀਆਂ, ਕਿਸੇ ਦੀਆਂ ਬਾਲੀਆਂ ਖਿੱਚਣੀਆਂ, ਜੋ ਇਹ ਧੰਦਾ ਫੜਿਆ ਸੀ, ਬਾਈ ਐਕਟਿਵਾ ਮੋਟਰਸਾਈਕਲ ਰਿਕਵਰ ਹੋਏ ਨੇ। ਮੋਬਾਈਲ ਫੋਨ ਹੁਣ ਤੱਕ ਇਹਨਾਂ ਕੋਲੋਂ ਅੱਠ ਰਿਕਵਰ ਹੋਏ ਨੇ, ਕਾਰਾਂ ਚਾਰ ਰਿਕਵਰ ਹੋਈਆਂ ਨੇ, ਪਿਸਟਲ ਬਾਰਾਂ, ਪਿਸਟਲ ਹੁੰਦੇ ਨੇ ਜਿਹੜੇ ਬਾਰਾਂ ਰਿਕਵਰ ਹੋਏ ਨੇ, ਜਿੰਦਾ ਕਾਰਤੂਸ ਚਾਰ ਰਿਕਵਰ ਹੋਏ ਨੇ, ਗੋਲਡ ਸੋਨਾ ਚਾਰ ਸੌ ਤਿੰਨ ਗ੍ਰਾਮ, ਦੋ ਚੇਨਾਂ ਤੇ ਇੱਕ ਹਾਰ ਰਿਕਵਰ ਹੋਇਆ, ਸਿਲਵਰ ਇੱਕ ਕਿਲੋ ਦੋ ਸੌ ਗ੍ਰਾਮ, ਚਰਸ ਸੱਤ ਸੌ ਗ੍ਰਾਮ, ਆਈਸ ਨਾਂ ਦਾ ਕੋਈ ਨਸ਼ਾ ਹੁੰਦਾ ਹੈ ਇੱਕ ਕਿਲੋ ਦਸ ਗ੍ਰਾਮ। ਜਿਹੜੇ ਇਹਦੇ ਚ ਭਗੌੜੇ ਸੀ, ਜਿਹੜੇ ਕਿਸੇ ਨਾ ਕਿਸੇ ਕੇਸ 'ਚ ਸੰਗੀਨ ਕੇਸ 'ਚ ਭੱਜੇ ਹੋਏ ਸੀ, ਭਗੌੜੇ ਇਹਦੇ ਕੇਸ 'ਚ ਸੱਤ ਫੜੇ ਗਏ ਨੇ। ਤੇ ਜਿਹੜੇ ਪ੍ਰੀਵੈਂਟਿਵ ਐਕਸ਼ਨ, ਮਤਲਬ ਕਿ ਜਿਹੜਾ ਮੁੱਢਲਾ ਐਕਸ਼ਨ ਲਿੱਤਾ ਗਿਆ, ਸਤਾਈ ਬੰਦਿਆਂ ਤੇ ਮੁੱਢਲਾ ਐਕਸ਼ਨ ਲਿੱਤਾ ਗਿਆ। ਇਲੈਕਟ੍ਰਿਕ ਕੰਡੇ ਜਿਹਦੇ ਤੇ ਇਹ ਤੋਲ ਕੇ ਵੇਚਦੇ ਸੀ, ਦੋ ਕਾਬੂ ਕੀਤੇ ਨੇ। ਸਿਲਵਰ ਫੋਇਲ ਜਿਹੜੇ ਨੇ ਚਾਰ, ਸਮੈਕ ਇੱਕ ਸੌ ਦਸ ਗ੍ਰਾਮ, ਗ੍ਰੀਨ ਪਲਾਂਟ ਦਸ ਕਿਲੋ। ਤੇ ਇਸ ਦੇ ਨਾਲ ਨਾਲ ਜਿਹੜੀ ਮੈਂ ਇੱਕ ਇਸ ਤੋਂ ਅਲੱਗ ਇਨਫੋਰਮੇਸ਼ਨ ਦੇਣੀ ਚਾਹੁੰਦਾ, Punjab ਪੁਲਿਸ ਨੇ ਨਾਕਿਆਂ ਦੇ ਦੌਰਾਨ, ਚੈਕਿੰਗ ਦੇ ਦੌਰਾਨ ਜਦੋਂ ਕਾਰਾਂ ਦੀ, ਵਾਹਨਾਂ ਦੀ, ਮੋਟਰਸਾਈਕਲ, ਸਕੂਟਰਾਂ ਦੀ ਚੈਕਿੰਗ ਕੀਤੀ, ਉਹਦੇ 'ਚ ਪਾਇਆ ਗਿਆ ਕਿ ਛਪੰਜਾ ਸੌ ਉਣਾਨਵੇਂ ਚਲਾਨ ਕੱਟੇ ਗਏ ਨੇ, ਛਪੰਜਾ ਸੌ ਉਣਾਨਵੇਂ ਚਲਾਨ ਕੱਟੇ ਗਏ ਨੇ। ਵਾਹੀਕਲ ਜਿਹੜੇ ਚੈੱਕ ਕੀਤੇ ਗਏ ਨੇ, ਪੰਦਰਾਂ ਸੌ ਛਪੰਜਾ ਵਾਹੀਕਲ ਹੁਣ ਤੱਕ ਟੋਟਲ ਚੈੱਕ ਕੀਤੇ ਗਏ ਨੇ। ਤੇ ਜਿਹੜੇ ਵਾਹੀਕਲ ਜ਼ਬਤ ਕੀਤੇ ਗਏ ਨੇ, ਜਿਨ੍ਹਾਂ ਤੇ ਸ਼ੱਕ ਸੀ ਜਾਂ ਜਿਨ੍ਹਾਂ ਦੇ ਕਾਗਜ਼ ਪੱਤਰ ਪੂਰੇ ਨਹੀਂ ਸੀ ਜਾਂ ਜਿਹੜੇ ਇਨਵੋਲਵ ਸੀਗੇ ਕਿਸੇ ਗਲਤ ਕੰਮ 'ਚ, ਟੋਟਲ ਉਣਹੱਤਰ ਉਣਾਸਠ ਉਣਹੱਤਰ ਵਹੀਕਲ ਇੰਪਾਊਂਡ ਕੀਤੇ ਗਏ ਨੇ। ਤੇ ਜਿਹੜੇ ਸਸਪੀਸ਼ੀਅਸ ਪਰਸਨ, ਮਤਲਬ ਕਿ ਸ਼ੱਕੀ ਲੋਕ, ਜਿਹੜੇ ਸ਼ੱਕੀ ਲੋਕ ਹੁਣ ਤੱਕ ਚੈੱਕ ਕੀਤੇ ਗਏ ਨੇ, ਅਠੱਤੀ ਸੌ ਚੁਹੱਤਰ ਜਿਹੜੇ ਸ਼ੱਕੀ ਲੋਕ ਇਹਦੇ 'ਚ ਚੈੱਕ ਕੀਤੇ ਗਏ ਨੇ। ਸੋ ਸਤਿਕਾਰਯੋਗ Punjab ਵਾਸੀਓ, ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਮੇਰੇ ਸਤਿਕਾਰਯੋਗ Punjab ਵਾਸੀਆਂ ਨੂੰ ਇੱਕ ਗੱਲ ਦਾ ਵਾਅਦਾ ਕਰ ਰਹੇ ਹਾਂ ਅਸੀਂ ਤੇ ਇੱਕ ਭਰੋਸਾ ਵੀ ਦਿਵਾਉਣਾ ਚਾਹੁੰਦਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਆਮ ਲੋਕਾਂ ਦੀ ਸਰਕਾਰ ਹੈ, ਤੁਹਾਡੀ ਚੁਣੀ ਹੋਈ ਸਰਕਾਰ ਹੈ। ਨਸ਼ਾ Punjab ਚੋਂ ਖਤਮ ਕਰ ਦਿਆਂਗੇ, ਸੌ ਪਰਸੈਂਟ ਮੁਕਾ ਦਿਆਂਗੇ। ਪਰ ਇਹਦੇ ਲਈ ਮੈਂ ਹੱਥ ਜੋੜ ਕੇ ਤੁਹਾਨੂੰ ਇੱਕ ਬੇਨਤੀ ਵੀ ਕਰਨੀ ਚਾਹੁੰਦਾ, ਬੇਨਤੀ ਸਵੀਕਾਰ ਕਰਿਓ। ਇਹਦੇ ਵਿੱਚ ਕੱਲੀ ਪੁਲਿਸ ਜਾਂ ਕੱਲਾ ਪ੍ਰਸ਼ਾਸਨ ਜਾਂ ਕੱਲਾ ਸਰਕਾਰ ਰਲ ਇਹ ਕੁਛ ਨਹੀਂ ਕਰ ਪਾਣਗੇ, ਜੇਕਰ ਸਮਾਜ ਦੇ ਵਿੱਚੋਂ ਸਾਨੂੰ ਬਹੁਤ ਵੱਡਾ ਹੁੰਗਾਰਾ ਨਾ ਮਿਲਿਆ। ਉਹਦੇ ਵਿੱਚ ਅਸੀਂ ਆਪਣੀ ਜਿਹੜੀ ਡਿਊਟੀ ਆ, ਜਿਹੜੀ ਸਰਕਾਰ ਪੱਧਰ ਤੇ ਐਡਮਿਨਿਸਟ੍ਰੇਟਿਵ ਪੱਧਰ ਤੇ ਪੂਰੀ ਤਨਦੇਹੀ ਦੇ ਨਾਲ ਨਿਭਾਉਣ ਲੱਗੇ ਹੋਏ ਆ। ਰੋਜ਼ ਸ਼ਾਮ ਨੂੰ ਪੰਜ ਵਜੇ ਅਸੀਂ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਡੇਲੀ ਦਾ ਆંકੜਾ ਦਿੰਦੇ ਆ ਵੀ ਅੱਜ ਅਸੀਂ ਕੀ ਕਾਰਵਾਈ ਕੀਤੀ ਹੈ, ਤਾਂ ਜੋ Punjab ਵਾਸੀਆਂ ਦੇ ਵਿੱਚ ਇੱਕ ਮੈਸੇਜ ਜਾਵੇ, ਭਰੋਸਾ ਬਣਿਆ ਰਹੇ ਕਿ ਹਾਂ, ਸਰਕਾਰ ਹੈ ਜਿਹੜੀ ਉਹ ਟੁੱਟ ਕੇ ਪੈ ਨਿਕਲੀ ਇਸ ਨਸ਼ੇ ਦੇ ਸੌਦਾਗਰਾਂ ਨੂੰ। ਪਰ ਇਸ ਮਾਧਿਅਮ ਦੇ ਨਾਲ ਤੁਹਾਨੂੰ ਵੀ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਦਾ, ਜਿੰਨੀਆਂ ਸਮਾਜ ਸੇਵੀ ਸੰਸਥਾਵਾਂ ਨੇ, ਜਿੰਨੀਆਂ ਧਾਰਮਿਕ ਸੰਸਥਾਵਾਂ ਨੇ, ਜਿੰਨੇ ਸ਼ਹਿਰ ਦੇ ਵਿੱਚ ਐਸੀਆਂ ਸੰਸਥਾਵਾਂ ਨੇ ਜਿਹੜੀਆਂ ਸੰਸਥਾਵਾਂ ਆਪਣੇ ਦੇਸ਼ ਨੂੰ ਪਿਆਰ ਕਰਦੀਆਂ, ਆਪਣੀ ਸਟੇਟ ਨੂੰ ਪਿਆਰ ਕਰਦੀਆਂ, ਆਓ ਸਾਰੇ ਰਲ ਮਿਲ ਕੇ ਅੱਗੇ ਆਓ। ਤੁਸੀਂ ਅੱਗੇ ਆਓਗੇ, ਇਹ ਇੱਕ ਸਮਾਜਿਕ ਮੂਵਮੈਂਟ ਬਣੂਗੀ। ਜੇ ਸਮਾਜਿਕ ਮੂਵਮੈਂਟ ਬਣੂਗੀ ਤਾਂ ਜਗ੍ਹਾ ਜਗ੍ਹਾ ਆਪਾਂ ਜਾਗਰੂਕ ਕੈਂਪ ਲਾਵਾਂਗੇ, ਸਕੂਲਾਂ 'ਚ ਕੈਂਪ ਲਾਵਾਂਗੇ, ਕਾਲਜਾਂ 'ਚ ਕੈਂਪ ਲਾਵਾਂਗੇ। ਅਸੀਂ ਆਲਰੇਡੀ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਕੈਂਪ ਲਾ ਰਹੇ ਹਾਂ, ਸਰਕਾਰ ਪੱਧਰ ਤੇ ਲਾ ਰਹੇ ਹਾਂ, ਪਰ ਜੇਕਰ ਤੁਸੀਂ ਲਾਓਗੇ ਤਾਂ ਸਾਨੂੰ ਹੋਰ ਵੱਡਾ ਹੁਲਾਰਾ ਮਿਲੂਗਾ ਇਸ ਨੂੰ। ਦੇਖੋ, ਇਸ ਦੇ ਵਿੱਚ ਜਿਹੜੇ ਬੱਚੇ ਗਰਕ ਚੁੱਕੇ, ਜਿਹੜੇ ਬੱਚੇ ਇਹਦੇ 'ਚ ਜਾ ਚੁੱਕੇ ਨੇ, ਉਹਨਾਂ ਬੱਚਿਆਂ ਨੂੰ ਬਾਹਰ ਕੱਢਣਾ, ਮੁੱਖ ਧਾਰਾ 'ਚ ਲੈ ਕੇ ਆਉਣਾ, ਇਹ ਸਾਡੀ ਪਾਰਟੀ ਦਾ, ਸਾਡੀ ਸਰਕਾਰ ਦਾ ਉਦੇਸ਼ ਹੈ। ਔਰ ਉਹ ਬੱਚਿਆਂ ਨੂੰ ਲਿਆ ਕੇ ਫਿਰ ਉਹਨਾਂ ਦਾ ਉਹਨਾਂ ਨੂੰ ਵਪਾਰ ਤੇ ਲਾਉਣਾ, ਕਾਰੋਬਾਰ ਕਿੱਤੇ ਤੇ ਲਾਉਣਾ, ਉਹਦੇ ਲਈ ਵੀ ਅਸੀਂ ਦਿਨ ਰਾਤ ਕੰਮ ਕਰਨ ਲੱਗੇ ਹੋਏ ਹਾਂ। ਸਾਡੇ ਕੋਲ ਹਰ ਤਰ੍ਹਾਂ ਦੇ ਓਟ ਕਲੀਨਿਕਾਂ ਦੇ ਵਿੱਚ, ਸਾਡੇ ਕੋਲ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ, ਸਾਡੇ ਕੋਲ ਰੀਹੈਬਿਲਿਟੇਸ਼ਨ ਸੈਂਟਰਾਂ ਦੇ ਵਿੱਚ ਹਰ ਤਰ੍ਹਾਂ ਦਾ ਪੁਖਤਾ ਪ੍ਰਬੰਧ ਕੀਤਾ ਹੋਇਆ, ਹਰ ਤਰ੍ਹਾਂ ਦੀ ਮੈਡੀਸਨ ਸਾਡੇ ਕੋਲ, ਬੈੱਡ ਦੀ ਅਵੇਲੇਬਿਲਟੀ, ਸਾਰੀਆਂ ਫੈਸਿਲਿਟੀਆਂ ਸਾਡੇ ਕੋਲ ਅਵੇਲੇਬਲ ਨੇ। ਪਰ ਇਸ ਦੇ ਨਾਲ ਨਾਲ ਉਹ ਬੱਚੇ ਜਿਨ੍ਹਾਂ ਨੂੰ ਨਸ਼ਾ ਰੋਜ਼ ਇੱਕ ਦੋ ਬੱਚਿਆਂ ਨੂੰ ਆਪਣੇ ਅੰਦਰ ਸਮਾ ਜਾਂਦਾ ਹੈ, ਉਹਨਾਂ ਬੱਚੇ ਉਹ ਹੋਰ ਬੱਚੇ ਖਰਾਬ ਨਾ ਹੋ ਸਕਣ, ਹੋਰ ਬੱਚੇ ਇਸ ਦਲਦਲ 'ਚ ਨਾ ਫਸਣ, ਨਾ ਘੁਸਣ, ਉਹਨੂੰ ਬਚਾਉਣ ਲਈ ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ ਪਊਗਾ, ਸਰਕਾਰ ਨਾਲ ਮੋਢੇ ਨਾਲ ਮੋਢਾ ਲਾਣਾ ਪਊਗਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਖਾਸ ਕਰਕੇ ਉਹਨਾਂ ਧਾਰਮਿਕ ਸ਼ਖਸੀਅਤਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ ਹੱਥ ਜੋੜ ਕੇ, ਕਿਉਂਕਿ ਤੁਹਾਡੀ ਕਹੀ ਗੱਲ ਦੇ ਉੱਤੇ ਸਮਾਜ ਸਭ ਤੋਂ ਵੱਧ ਤੇ ਪਹਿਲਾਂ ਅਸਰ ਕਰਦਾ ਹੈ। ਸੋ ਤੁਸੀਂ ਅੱਗੇ ਆਓ, ਸਾਥ ਦਿਓ ਸਰਕਾਰ ਦਾ। ਜਿੱਥੇ ਕਿਤੇ ਵੀ ਕੋਈ ਧਾਰਮਿਕ ਸਮਾਗਮ ਹੁੰਦਾ ਹੈ, ਕੋਈ ਗੁਰੂ ਘਰ ਦੇ ਵਿੱਚ, ਕੋਈ ਮੰਦਰਾਂ ਦੇ ਵਿੱਚ, ਕਿਤੇ ਵੀ ਕੋਈ ਸਮਾਗਮ ਹੁੰਦਾ ਹੈ, ਉੱਥੇ ਇੱਕ ਵਿਸ਼ਾ ਸਟਾਰਟਿੰਗ ਦੇ ਵਿੱਚ ਤੇ ਐਂਡ ਦੇ ਵਿੱਚ ਇਹ ਜ਼ਰੂਰ ਰੱਖਿਆ ਕਰੋ ਕਿ ਸਰਕਾਰ ਹੁਣ ਇਸ ਨਸ਼ੇ ਦੇ ਸੁਦਾਗਰਾਂ ਨੂੰ ਖਦੇੜ ਕੇ ਬਾਹਰ ਸੁੱਟਣ ਨੂੰ ਤਿਆਰ ਬੈਠੀ ਹੈ, ਵੀ ਆਪਾਂ ਨੂੰ ਵੀ ਸਰਕਾਰ ਦਾ ਸਾਥ ਦੇਣਾ ਚਾਹੀਦਾ ਔਰ ਸਮਾਜ ਦੇ ਵਿੱਚ ਜਾਗਰੂਕਤਾ ਫੈਲਾਣੀ ਚਾਹੀਦੀ ਹੈ। ਸੋ ਤੁਹਾਡੇ ਮਾਧਿਅਮ ਨਾਲ ਮੈਂ ਇੱਕ ਗੱਲ ਉਹਨਾਂ ਨਸ਼ੇ ਦੇ ਸੁਦਾਗਰਾਂ ਨੂੰ ਉਰੋਂ ਸਖਤ ਚੇਤਾਵਨੀ ਵੀ ਦੇਣੀ ਚਾਹੁੰਦਾ ਕਿ ਜਾਂ ਤਾਂ ਨਸ਼ੇ ਦਾ ਵਪਾਰ ਛੱਡ ਦਿਓ, ਧੰਦਾ ਛੱਡ ਦਿਓ, ਨਹੀਂ Punjab ਛੱਡ ਦਿਓ, ਨਹੀਂ ਉਹ ਦਿਨ ਦੂਰ ਨਹੀਂ ਜਿੱਦਣ ਤੁਸੀਂ ਅੱਖਾਂ 'ਚ ਘਸੁੰਨ ਦੇ ਦੇ ਰੋਵੋਗੇ ਔਰ ਪਛਤਾਓਗੇ ਕਿ ਕਾਸ਼ ਕਿਤੇ ਅਸੀਂ ਸਰਕਾਰ ਦੀ ਗੱਲ ਮੰਨ ਲਈ ਹੁੰਦੀ ਤਾਂ ਅੱਜ ਸਾਡਾ ਐਡਾ ਨੁਕਸਾਨ ਨਾ ਹੁੰਦਾ। ਸੋ Punjab 'ਚ ਹੁਣ ਨਸ਼ੇ ਦੇ ਸਮਗਲਰਾਂ ਨੂੰ, ਸੁਦਾਗਰਾਂ ਨੂੰ ਰਹਿਣ ਨਹੀਂ ਦਿੱਤਾ। ਧੰਨਵਾਦ ਜੀ।